ਹੋਰ ਭਲਾ ਕਲਯੁੱਗ ਕੀ ਹੋ ਸਕਦਾ? ਪੰਜਾਬ ਦੇ ਜਲੰਧਰ 'ਚ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕਰਨ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਦੋਂ ਪੂਰਾ ਮਾਮਲਾ ਤੁਹਾਨੂੰ ਸੁਣਾਇਆ ਜਾਵੇਗਾ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਪੁਲਿਸ ਨੇ ਦੋਸ਼ੀ ਨੂੰ ਨਰਸ ਸਮੇਤ ਗ੍ਰਿਫਤਾਰ ਕੀਤਾ, ਜਿਸ ਨੇ ਦੋਸ਼ੀ ਨੂੰ ਗਰਭਪਾਤ ਕਰਾਉਣ ਦੇ ਵਿੱਚ ਮਦਦ ਕੀਤੀ ਅਤੇ ਨਰਸ ਵੱਲੋਂ ਨਾਬਾਲਗ ਕੁੜੀ ਨੂੰ ਦਵਾਈ ਦੇਣ ਕਾਰਨ ਬੱਚੇ ਦੀ ਕੁੱਖ ਦੇ ਵਿੱਚ ਮੌਤ ਦੇ ਗੰਭੀਰ ਦੋਸ਼ ਵੀ ਲੱਗੇ ਨੇ। ਦਰਅਸਲ 16 ਸਾਲਾਂ ਦੀ ਕੁੜੀ ਸੀ ਤੇ ਦੂਸਰਾ ਵਿਅਕਤੀ ਜਿਹੜਾ ਸੀਗਾ ਉਹਦੇ ਨਾਲ ਉਹਨੂੰ ਵਲਗਰਾ ਕੇ ਨਜਾਇਜ਼ ਸਬੰਧ ਬਣਾਉਂਦਾ ਰਿਹਾ ਤੇ ਜਦੋਂ ਕੁੜੀ ਪ੍ਰੈਗਨੈਂਟ ਹੋ ਜਾਂਦੀ ਆ ਤਾਂ ਫਿਰ ਇਸ ਨਰਸ ਦੇ ਕੋਲ ਲੈ ਕੇ ਜਾਂਦਾ ਤੇ ਜੇ ਇਸ ਤੋਂ ਬਾਅਦ ਇਹ ਪੂਰਾ ਮਾਮਲਾ ਪੁਲਿਸ ਦੀਆਂ ਅੱਖਾਂ ਸਾਹਮਣੇ ਆਉਂਦਾ ਹੈ। ਥਾਣਾ ਸਦਰ ਹਲਕਾ ਨਕੋਦਰ ਜਲੰਧਰ ਦੇ ਇੰਚਾਰਜ ਜੈਪਾਲ ਨੇ ਦੱਸਿਆ ਕਿ ਇੱਕ ਕੁੜੀ ਦੇ ਨਾਲ ਜ਼ਬਰਦਸਤੀ ਕੀਤੀ ਹੈ। ਹਾਲਾਂਕਿ ਕੁੜੀ ਦੀ ਅਸੀਂ ਜਾਣਕਾਰੀ ਪੂਰੀ ਤੁਹਾਨੂੰ ਨਹੀਂ ਦੇ ਸਕਦੇ, ਪਰ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ। ਕਹਿੰਦੇ ਨੇ ਦੋਸ਼ੀ ਦੀ ਮਦਦ ਲਈ ਉਕਤ ਨਰਸ ਊਸ਼ਾ ਨੇ ਉਸ ਬੱਚੀ ਦੀ delivery ਕਰਾਉਣੀ ਸ਼ੁਰੂ ਕਰ ਦਿੱਤੀ। delivery ਦੌਰਾਨ ਨਰਸ ਨੇ ਉਸ ਨੂੰ ਦਵਾਈ ਦੇਣੀ ਸ਼ੁਰੂ ਕੀਤੀ ਸੀ ਅਤੇ ਨਰਸ ਦੀ ਅਣਗਹਿਲੀ ਕਾਰਨ ਗਰਭ 'ਚ ਪਲ ਰਹੇ ਬੱਚੇ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਦੋਸ਼ੀ ਹਰਪ੍ਰੀਤ ਖਿਲਾਫ ਥਾਣਾ ਨਕੋਦਰ 'ਚ ਮਾਮਲਾ ਦਰਜ ਕਰ ਲਿਆ। ਥਾਣਾ ਇੰਚਾਰਜ ਨੇ ਦੱਸਿਆ ਕਿ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਦੋਸ਼ੀ ਹਰਪ੍ਰੀਤ ਸਿੰਘ ਅਤੇ ਨਰਸ ਊਸ਼ਾ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਹੋਵੇਗਾ। ਫਿਲਹਾਲ ਗੱਲ ਇਹ ਹੈ ਕਿ ਕਲਯੁੱਗ ਇਹੀ ਹੈ, ਜਿੱਥੇ 16 ਸਾਲਾਂ ਦੀ ਕੁੜੀ ਦੇ ਨਾਲ ਐਡਾ ਵੱਡਾ ਧੋਖਾ ਤੇ ਉਸ ਤੋਂ ਬਾਅਦ ਪ੍ਰੈਗਨੈਂਟ ਹੁੰਦੀ ਹੈ ਤੇ ਜਦੋਂ delivery ਦਾ ਟਾਈਮ ਆਉਂਦਾ ਹੈ ਤੇ ਉਹਦੇ ਨਾਲ ਐਦਾਂ ਦਾ ਤਸ਼ੱਦਦ ਹੁੰਦਾ ਹੈ।
ਉਹਦੇ ਬਾਰੇ ਸਾਨੂੰ ਇੱਕ ਛਾਬੜਾ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ। ਉਹਦੇ ਵਿੱਚ ਉਹਨਾਂ ਨੇ ਇੰਟੀਮੇਟ ਕੀਤਾ ਸੀਗਾ ਕੋਈ ਕਰੀਬ 16, 15 16 ਸਾਲ ਦੀ ਲੜਕੀ ਦੇ ਜਿਹੜਾ delivery ਹੋਈ ਆ। ਉਹਦੇ ਸਬੰਧ 'ਚ ਅਸੀਂ ਤੁਰੰਤ FIR ਦਰਜ ਕਰਕੇ ਤੇ 376, 315, 316, 6 ਪੋਸਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਆ ਅਸੀਂ ਇਹ ਦੋਸ਼ੀ ਗ੍ਰਿਫਤਾਰ ਕੀਤੇ ਨੇ।
ਤੇ ਸਰ, ਕੀ ਮਾਮਲਾ ਕੀ ਸੀ ਇਹ?
ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਭੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ। ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ JVC ਸਿੱਖਣ ਦੇ ਆਇਆ ਸੀਗਾ। ਉਹਨਾਂ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ। ਜਦੋਂ ਇੰਟੀਮੇਸ਼ਨ ਮਿਲੀ ਹੈ ਇਹਨਾਂ ਤਹਿਤ ਹੀ FIR ਦਰਜ ਕਰਤੀ ਹੈ।
ਤੇ ਸਰ, ਕਿੰਨੇ ਦੋਸ਼ੀ ਹੈ ਇਹਦੇ 'ਚ?
ਇਹਨਾਂ ਦੇ ਵਿੱਚ ਹਲੇ ਤਫਤੀਸ਼ ਦੇ ਵਿੱਚ ਦੋ ਦੋਸ਼ੀ ਨੇ। ਇੱਕ ਜਿਹੜਾ ਮੇਨ ਦੋਸ਼ੀ ਆ ਹਰਪ੍ਰੀਤ ਸਿੰਘ, ਇੱਕ ਨਾਲ ਊਸ਼ਾ ਰਾਣੀ ਆ, ਜਿਨ੍ਹਾਂ ਨੂੰ ਇਹਦੇ ਮੁਕੱਦਮੇ 'ਚ ਗ੍ਰਿਫਤਾਰੀ ਪਾਈ ਹੈ।
ਤੇ ਸਰ, ਇਹ ਆਰੋਪੀ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਆਰੋਪੀ ਸੰਗੋਵਾਲ ਦਾ PS Bilga, ਇੱਕ ਆਪਣੇ ਇੱਥੇ ਨਕੋਦਰ ਦੇ ਨੇ ਊਸ਼ਾ ਰਾਣੀ।
ਇਹ ਸਰ ਊਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਾ ਜੀ, ਜਿਹੜੀ ਊਸ਼ਾ ਰਾਣੀ ਹੈ ਇਹਦੇ ਕੋਲ ਅਬੋਰਸ਼ਨ ਕਰਾਉਣਾ ਆਇਆ ਸੀ ਜਾਂ delivery ਕਰਾਉਣਾ ਆਇਆ ਸੀ?
ਇਹ ਹੁਣ ਤਫਤੀਸ਼ ਦੇ ਵਿੱਚ ਇਹਦੇ ਕੋਲ ਹੁਣ ਇਹਦੀ ਪੁੱਛਗਿੱਛ ਕਰਾਂਗੇ ਵੀ ਕੀ ਇਹ ਕੰਮ ਕਰਦੀ ਹੈ ਪਹਿਲਾਂ ਤੋਂ ਵੀ।
ਜੀ।
ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਆ, ਜੇ ਕਲੀਨਿਕ ਚਲਾ ਰਹੀ ਹੈ ਤਾਂ।
ਤੇ ਸਰ, ਇਹ 'ਚ ਅਰੈਸਟ ਕਿੰਨੀਆਂ ਪੈ ਚੁੱਕੀਆਂ?
ਅਰੈਸਟ ਇਹਦੇ ਵਿੱਚ ਦੋ ਪਾਤੀਆਂ ਜੀ, ਇੱਕ ਮੇਨ ਹਰਪ੍ਰੀਤ ਸਿੰਘ ਤੇ ਊਸ਼ਾ ਰਾਣੀ ਜੀ।
ਦੋਨੇ ਦੋਨੇ ਗ੍ਰਿਫਤਾਰ ਹੋ ਗਏ?
ਦੋਨੇ ਗ੍ਰਿਫਤਾਰ ਨੇ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਗਲੀ ਤਫਤੀਸ਼ ਅਮਲ 'ਚ ਲਿਆ ਰਹੇ ਆ, ਤੇ ਜੋ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਤਹਿਤ ਜਿਹੜੀ ਬਣਦੀ ਕਾਨੂੰਨ ਕਾਰਵਾਈ ਕਰਾਂਗੇ।